ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਜੋ ਅਸੀਂ ਕਢਾਈ ਦੀਆਂ ਕਲਾਸਾਂ ਪਾ ਰਹੇ ਹਾਂ, ਕੀ ਤੁਸੀਂ ਉਹ ਤੋਂ ਸਿੱਖ ਰਹੇ ਹੋ? ਤੁਸੀਂ ਸਾਨੂੰ ਇਹਦੇ ਸੰਬੰਧੀ ਕਮੈਂਟ ਕਰਕੇ ਦੱਸਿਆ ਕਰੋ। ਅਤੇ ਜੋ ਸਟਾਰਟਿੰਗ ਦੇ ਵਿੱਚ ਨਾ ਅਸੀਂ ਕਲਾਸ ਪਾਈ ਸੀ, ਪਹਿਲੀ ਕਲਾਸ ਨੂੰ ਬਹੁਤ ਵਧੀਆ ਰਿਸਪੌਂਸ ਦਿੱਤਾ, ਦੇਖਿਆ ਦੂਜੀ ਨੂੰ ਵੀ, ਉਹ ਤੋਂ ਬਾਅਦ ਰਿਸਪੌਂਸ ਥੋੜ੍ਹਾ ਜਿਹਾ ਘੱਟਦਾ ਗਿਆ। ਅਸੀਂ ਇਹ ਚਾਹੁੰਦੇ ਹਾਂ ਵੀ ਤੁਸੀਂ ਹੈ ਨਾ ਵੱਧ ਤੋਂ ਵੱਧ ਵੀਡੀਓ ਦੇਖੋ ਅਤੇ ਕਢਾਈ ਸਿੱਖੋ ਅਤੇ ਸ਼ੇਅਰ ਕਰੋ, ਹੈ ਨਾ, ਕਿਉਂ ਜਿੰਨਾ ਤੁਸੀਂ ਵੱਧ ਤੋਂ ਵੱਧ ਦੇਖਦੇ ਹੋ, ਰਿਸਪੌਂਸ ਦਿੰਦੇ ਹੋ, ਹੈ ਨਾ, ਉਹਦੇ ਨਾਲ ਸਾਨੂੰ ਬਹੁਤ ਉਤਸ਼ਾਹ ਮਿਲਦਾ। ਅਤੇ ਅਸੀਂ ਵੀ ਜੋ ਵੀਡੀਓ ਪਾਉਂਦੇ ਹਾਂ ਨਾ ਕਢਾਈ ਸਿਖਾਉਣ ਵਾਲੀ, ਅਤੇ ਪੂਰੇ ਉਤਸ਼ਾਹ ਦੇ ਨਾਲ, ਪੂਰੇ ਜੋਸ਼ ਦੇ ਨਾਲ ਵੀਡੀਓ ਬਣਾਉਂਦੇ ਹਾਂ ਅਸੀਂ, ਕਿਉਂ ਜਿੰਨਾ ਤੁਸੀਂ ਰਿਸਪੌਂਸ ਦਿੰਦੇ ਹੋ ਸਾਨੂੰ ਪੂਰਾ ਹੋ ਰਹਿੰਦਾ, ਉਹਦੇ ਨਾਲ ਉਤਸ਼ਾਹ ਬਣਿਆ ਰਹਿੰਦਾ ਅਤੇ ਵੀਡੀਓ ਬਣਾਉਣ ਦੇ ਵਿੱਚ ਵੀ ਪੂਰੇ ਉਤਸ਼ਾਹ ਦੇ ਨਾਲ ਬਣਾਉਂਦੇ ਹਾਂ ਅਸੀਂ। ਅਤੇ ਅੱਜ ਕਢਾਈ ਦੀ ਅਸੀਂ ਛੇਵੀਂ ਕਲਾਸ ਲੈ ਕੇ ਆਏ ਹਾਂ, ਜਿਹਦੇ ਵਿੱਚ ਅਮਨ ਦੱਸਣਗੇ ਵੀ ਆਪਾਂ ਫਰੇਮ ਨੂੰ ਕਿਸ ਤਰ੍ਹਾਂ ਘੁਮਾਉਣਾ, ਕਿਸ ਤਰ੍ਹਾਂ ਕੰਟਰੋਲ ਕਰਨਾ, ਜਿਹਦੇ ਨਾਲ ਆਪਾਂ ਕਢਾਈ ਵਧੀਆ ਢੰਗ ਨਾਲ ਕਰ ਸਕੀਏ। ਵੀਡੀਓ ਸਾਰੀ ਦੇਖਿਓ ਅਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਉਹ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਬੈਲ ਆਈਕਨ ਨੂੰ ਵੀ ਦੱਬਿਓ। ਜੇਕਰ ਸਾਡੀ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਵੀ ਕਰਿਓ ਅਤੇ ਸ਼ੇਅਰ ਵੀ ਕਰਿਓ। ਚਲੋ ਜ਼ਿਆਦਾ ਸਮਾਂ ਨਾ ਲਾਉਂਦੇ ਹੋਏ ਨਾ ਆਪਾਂ ਦੇਖਦੇ ਹਾਂ ਕਢਾਈ ਦੀ ਛੇਵੀਂ ਕਲਾਸ, ਫਰੇਮ ਨੂੰ ਆਪਾਂ ਕਿਵੇਂ ਘੁਮਾਉਣਾ, ਕਿਸ ਦਿਸ਼ਾ ਵਿੱਚ ਘੁਮਾਉਣਾ। ਚਲੋ ਜੀ ਆਪਾਂ ਦੇਖਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਨਵੀਂ ਵੀਡੀਓ, ਤੇ ਇਹਦੇ ਵਿੱਚ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਮਸ਼ੀਨ ਦੇ ਉੱਤੇ ਫਰੇਮ ਕਿਵੇਂ ਘੁਮਾਵਾਂਗੇ। ਤੇ ਇਹਦੇ ਦੋ ਤਰੀਕੇ ਨੇ ਫਰੇਮ ਘੁਮਾਉਣ ਦੇ। ਇੱਕ ਤਾਂ ਜਿਵੇਂ ਇਹ ਫਰੇਮ ਪਿਆ ਹਨਾ, ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਐਵੇਂ ਘੁਮਾਵਾਂਗੇ, ਤਾਂ ਇਹਦੇ ਨਾਲ ਜਿਵੇਂ ਜਿਵੇਂ ਤੁਹਾਨੂੰ ਮਸ਼ੀਨ ਚੱਲੂਗੀ ਤੁਹਾਨੂੰ ਪਤਾ ਲੱਗੂਗਾ ਵੀ ਇਸ ਤਰ੍ਹਾਂ ਘੁਮਾਉਣ ਨਾਲ ਟਾਂਕਾ ਮਸ਼ੀਨ ਕਿਵੇਂ ਲਾਉਂਦੀ ਆ। ਤੇ ਦੂਸਰਾ ਤਰੀਕਾ ਆਪਾਂ ਫਰੇਮ ਨੂੰ ਇਸ ਤਰ੍ਹਾਂ ਘੁਮਾਉਣਾ ਵੀ ਉਹਦੇ 'ਤੇ ਇਹ ਟਾਂਕਾ ਕਿਵੇਂ ਦਾ ਲਾਉਂਦੀ ਆ,
ਵੀ ਐਂ ਫੜ ਕੇ ਗੁਲਾਈ 'ਚ।
ਹਾਂ, ਵੀ ਇਸ ਤਰ੍ਹਾਂ ਇਹ ਟਾਂਕਾ ਕਿਵੇਂ ਲਾਊਗੀ ਮਸ਼ੀਨ, ਵੀ ਇਸ ਤਰ੍ਹਾਂ ਜੇ ਆਪਾਂ ਇਹਨੂੰ ਘੁਮਾਵਾਂਗੇ। ਤੇ ਤੁਸੀਂ ਦੇਖਿਓ ਵੀਡੀਓ 'ਚ ਵੀ ਇਹ ਇਸ ਤਰ੍ਹਾਂ ਘੁਮਾਉਣ ਨਾਲ ਕਿੱਦਾਂ ਦਾ ਟਾਂਕਾ ਲਾਉਂਦੀ ਆ। ਜੇ ਇਹਨੂੰ ਆਪਾਂ ਸਿੰਗਲ ਇਸ ਤਰ੍ਹਾਂ ਘੁਮਾਵਾਂਗੇ ਤਾਂ ਇਹ ਟਾਂਕਾ ਕਿਵੇਂ ਦਾ ਲਾਉਂਦੀ ਆ। ਇਹ ਦੋ ਤਰੀਕੇ ਨੇ ਫਰੇਮ ਘੁਮਾਉਣ ਦੇ। ਤੇ ਜਿਹੜਾ ਆਪਣਾ ਦੂਸਰਾ ਤਰੀਕਾ, ਇਹ ਵਾਲਾ ਤਰੀਕਾ, ਇਹਦੇ ਨਾਲ ਆਪਾਂ ਫੁੱਲ ਜਿਵੇਂ ਕਢਾਈ ਕਰਦੇ ਹਾਂ ਹਨਾ, ਫੁੱਲਾਂ ਦਾ ਡਿਜ਼ਾਈਨ ਬਣਾਉਣੇ ਆ, ਉਹਦੇ 'ਚ ਇਹ ਚੀਜ਼ ਜ਼ਿਆਦਾ ਵਰਤੋਂ 'ਚ ਆਉਂਦੀ ਹੈ। ਤੇ ਇਹ ਚੀਜ਼ ਦੀ ਆਪਾਂ ਜ਼ਿਆਦਾ ਤੋਂ ਜ਼ਿਆਦਾ ਪ੍ਰੈਕਟਿਸ ਕਰੋ ਵੀ ਆਪਾਂ ਨੇ ਇਹ ਵਾਲਾ ਫਰੇਮ ਇਸ ਤਰ੍ਹਾਂ ਕਿਵੇਂ ਘੁਮਾਉਣਾ, ਇਸ ਤਰ੍ਹਾਂ,
ਮਤਲਬ ਰਾਈਟ ਤੋਂ ਲੈਫਟ ਵੱਲ ਨੂੰ, ਹੈ ਨਾ?
ਹਾਂ, ਤੇ ਇਹ ਇਸ ਤਰ੍ਹਾਂ ਵੀ ਘੁੰਮ ਸਕਦਾ, ਜ਼ਰੂਰੀ ਨਹੀਂ ਵੀ ਆਪਾਂ ਉੱਧਰ ਨੂੰ, ਹਾਂ, ਵੀ ਇਸ ਤਰ੍ਹਾਂ
ਅੱਛਾ, ਦੋ ਦੋਨੋਂ ਤਰਫ ਵੀ ਜਿਹਦਾ ਜਿਵੇਂ ਸੈੱਟ ਆਉਂਦਾ ਨਾ, ਉਵੇਂ ਤੁਸੀਂ ਆਪਦਾ ਹੱਥ ਖੜਾ ਲਓ।
ਹਾਂ, ਕਈ ਵਾਰ ਆ ਫਰੇਮ ਆਪਾਂ ਨੂੰ ਇਸ ਤਰ੍ਹਾਂ ਘੁਮਾ ਕੇ ਫੁੱਲ ਬਣਾਉਣਾ ਪੈ ਜਾਂਦਾ, ਤੇ ਕਈ ਵਾਰ ਇੱਧਰ ਅੜਕ ਜਾਂਦਾ ਫਰੇਮ, ਫਿਰ ਆਪਾਂ ਨੂੰ ਇਸ ਤਰ੍ਹਾਂ ਵੀ ਬਣਾਉਣਾ ਪੈ ਜਾਂਦਾ। ਤੇ ਆਪਾਂ ਨੂੰ ਦੋਨੋਂ ਸਾਈਡ ਇੱਕ ਫਰੇਮ ਘੁਮਾਉਣਾ ਆਉਣਾ ਚਾਹੀਦਾ। ਉਹਦੇ ਵਾਸਤੇ ਆਪਾਂ ਨੂੰ ਪ੍ਰੈਕਟਿਸ ਦੀ ਵੱਧ ਤੋਂ ਵੱਧ ਜ਼ਰੂਰਤ ਪਊਗੀ। ਜਿੰਨੀ ਆਪਾਂ ਪ੍ਰੈਕਟਿਸ ਕਰਾਂਗੇ ਫਰੇਮ ਘੁਮਾਉਣ ਦੀ, ਉਨਾ ਹੀ ਆਪਾਂ ਛੇਤੀ ਸਿੱਖਾਂਗੇ। ਪ੍ਰੈਕਟਿਸ ਨਾਲ ਹੀ ਸਫਾਈ ਆਉਂਦੀ ਹੈ। ਜਦੋਂ ਆਪਾਂ ਕੋਈ ਕੰਮ ਕਰਦੇ ਹਾਂ ਤਾਂ ਜਿੰਨੀ ਆਪਾਂ ਪ੍ਰੈਕਟਿਸ ਕਰਾਂਗੇ ਉਨੀ ਹੀ ਆਪਣੇ ਹੱਥ 'ਤੇ ਸਫਾਈ ਆਈ ਜਾਊਗੀ।
ਕਿਉਂ ਜੇ ਹੁਣ ਆਪਾਂ ਨੇ ਕਈ ਵਾਰ ਵੀ ਇੱਕ ਵਾਰ ਥੋੜ੍ਹਾ ਜਿਹਾ ਕਰਕੇ ਉਹ ਕਰ ਲਿਆ ਵੀ ਹਾਂ ਆਪਾਂ ਨੂੰ, ਆਪਾਂ ਕਈ ਵਾਰ ਸੋਚ ਨਹੀਂ ਹੁੰਦੇ ਵੀ ਹਾਂ ਆ ਗਿਆ, ਪਰ ਚਾਹੇ ਆਪਾਂ ਨੂੰ ਲੱਗਣ ਵੀ ਲੱਗ ਜੇ ਨਾ, ਫਿਰ ਵੀ ਮੈਂ ਤੁਹਾਨੂੰ ਰਿਕੁਐਸਟ ਕਰਦਾ ਵੀ ਤੁਸੀਂ ਵੱਧ ਤੋਂ ਵੱਧ ਪ੍ਰੈਕਟਿਸ ਕਰੋ। ਜਦੋਂ ਤੁਹਾਨੂੰ ਆਪਦੇ 'ਤੇ ਨਾ ਕੌਨਫੀਡੈਂਸ ਆ ਗਿਆ, ਉਦੋਂ ਫਿਰ ਅੱਗੇ ਵਧਿਓ। ਪ੍ਰੈਕਟਿਸ ਕਰਦੇ ਕਰਦੇ ਤੁਸੀਂ ਸਿੱਖੋਗੇ। ਲਓ ਹੁਣ ਅਮਨ ਨੇ ਜਿਹੜਾ ਤੁਹਾਨੂੰ ਦੱਸਿਆ ਤਰੀਕਾ ਹੈ ਨਾ ਫਰੇਮ ਨੂੰ ਘੁਮਾਉਣ ਦਾ, ਇੱਕ ਤਾਂ ਗੋਲਾਈ ਦੇ ਵਿੱਚ ਇੱਕ ਜਿਵੇਂ ਅਮਨ ਨੇ ਉਹ ਲੈਫਟ ਰਾਈਟ ਵਾਲਾ ਦੱਸਿਆ ਸੀ ਨਾ ਉੱਦਾਂ, ਹੁਣ ਅਮਨ ਤੁਹਾਨੂੰ ਕਢਾਈ ਕਰਕੇ ਦੱਸਣਗੇ ਨਾ, ਅਤੇ ਤੁਹਾਨੂੰ ਪਤਾ ਵੀ ਲੱਗ ਜੂਗਾ ਵੀ ਹਾਂ ਵੀ ਇੱਦਾਂ ਘੁਮਾਉਣ ਨਾਲ ਆਪਾਂ ਕੀ ਕੀ ਬਣਾ ਸਕਦੇ ਹਾਂ।
ਜਿਹੜਾ ਆਪਣਾ ਪਹਿਲਾ ਤਰੀਕਾ ਜੀ ਫਰੇਮ ਘੁਮਾਉਣ ਦਾ, ਉਹ ਆਪਣਾ ਆਹ ਵਾਲਾ ਸੀਗਾ, ਤੇ ਇਹਦੇ 'ਚ ਆਪਾਂ ਤੁਹਾਨੂੰ ਘੁਮਾ ਕੇ ਦਿਖਾਉਂਦੇ ਆ ਜ਼ੀਰੋ ਤੇ ਫਰੇਮ ਵੀ ਕਿਵੇਂ ਟਾਂਕਾ ਲਾਉਂਦਾ ਹੈਗਾ। ਤੇ ਇਹ ਇਸ ਤਰ੍ਹਾਂ ਆਪਾਂ ਜਦੋਂ ਘੁਮਾਵਾਂਗੇ, ਰਾਊਂਡ ਸਰਕਲ ਬਣਾਵਾਂਗੇ ਹਨਾ, ਤਾਂ ਇਹ ਇਸ ਤਰ੍ਹਾਂ ਬਣ ਜੂਗਾ।
ਆਹ ਦੇਖੋ ਜਿਵੇਂ ਅਮਨ ਨੇ ਸਰਕਲ ਬਣਾਇਆ ਗੋਲ ਘੁਮਾ ਕੇ,
ਤੇ ਇਸ ਤਰ੍ਹਾਂ ਆਪਾਂ ਜਿਵੇਂ ਹੁਣ ਇਹ ਫਰੇਮ ਘੁਮਾਉਂਦੇ ਆ ਹਨਾ, ਜ਼ੀਰੋ ਟਾਂਕੇ ਤੇ ਆ ਇਹ, ਤੇ ਹੁਣ ਆਪਾਂ ਤੁਹਾਨੂੰ ਇਹਦੇ ਤੇ ਟਾਂਕਾ ਲਾ ਕੇ ਦਿਖਾਉਂਦੇ ਵੀ ਇਹ ਟਾਂਕਾ ਕਿਸ ਤਰ੍ਹਾਂ ਲਗਾਊਗਾ ਜਦੋਂ ਆਪਾਂ ਇਸ ਤਰ੍ਹਾਂ ਫਰੇਮ ਘੁਮਾਉਂਦੇ ਆ।
ਇਹ ਗੋਲਾਈ ਵਿੱਚ ਆ ਗਿਆ ਨਾ ਜਿਹੜਾ ਗੋਲ ਘੁਮਾਇਆ ਸੀ ਨਾ।
ਹਾਂ, ਜਿਹੜਾ ਇਸ ਤਰ੍ਹਾਂ ਘੁਮਾਇਆ ਸੀ ਆਪਾਂ ਨੇ ਇੱਕ ਸਾਈਡ ਤੋਂ ਫੜ ਕੇ। ਤੇ ਇਹਦੇ ਤੇ ਹੁਣ ਆਪਾਂ ਜੇ ਦੋ ਨੰਬਰ ਦਾ ਟਾਂਕਾ ਕਰ ਲਈਏ ਤਿੰਨ ਦਾ, ਤਾਂ ਇਹ ਇਸ ਤਰ੍ਹਾਂ ਰਾਊਂਡ ਲਾਊਗਾ ਇਹ।
ਆਪਾਂ ਜਿੱਦਾਂ ਜਿੱਦਾਂ ਆਪਾਂ ਫਰੇਮ ਨੂੰ ਘੁਮਾਈ ਜਾਵਾਂਗੇ, ਬਸ ਜਿੰਨੀ ਤੁਹਾਡੀ ਮਸ਼ੀਨ ਦੀ ਸਪੀਡ ਆ ਨਾ, ਜਿੰਨਾ ਤੁਸੀਂ ਰੇਸ ਥੱਲੋਂ ਦੱਬੀ ਹੋਈ ਆ, ਫਰੇਮ ਨੂੰ ਘੁਮਾਉਣਾ ਉਹਦੇ ਅਕੋਰਡਿੰਗ ਆ। ਕਈ ਵਾਰੀ ਇਹ ਨਾ ਹੋਵੇ ਵੀ ਸਪੀਡ ਆਪਣੀ ਘੱਟ ਹੋਵੇ ਤੇ ਫਰੇਮ ਆਪਾਂ ਥੋੜ੍ਹਾ ਜਿਹਾ ਜਲਦੀ ਜਲਦੀ ਘੁਮਾ ਲਈਏ। ਤਾਂ ਆਹ ਦੇਖੋ ਜਿਵੇਂ ਮੈਂ ਤੁਹਾਨੂੰ ਆਖਿਆ ਸੀਗਾ ਵੀ ਜੇਕਰ ਆਪਾਂ ਮਸ਼ੀਨ ਦੀ ਸਪੀਡ ਤੋਂ ਫਰੇਮ ਜ਼ਿਆਦਾ ਤੇਜ਼ੀ ਨਾਲ ਘੁਮਾਵਾਂਗੇ, ਅਮਨ ਦੱਸਿਓ ਘੁਮਾ ਕੇ, ਤਾਂ ਉਹ ਇੱਦਾਂ ਕਰ ਦੂ ਵੀ ਕਢਾਈ ਸੋਹਣੀ ਨਹੀਂ ਹੋਊਗੀ, ਵਿਚਾਲੇ ਗੈਪ ਰਹਿ ਜੂਗਾ। ਇਸ ਕਰਕੇ ਜਿੰਨੀ ਆਪਣੀ ਮਸ਼ੀਨ ਦੀ ਸਪੀਡ ਆ ਨਾ, ਉਹਦੇ ਅਕੋਰਡਿੰਗ ਹੀ ਆਪਾਂ ਨੇ ਫਰੇਮ ਨੂੰ ਘੁਮਾਉਣਾ।
ਨਹੀਂ ਫਿਰ ਐ ਡਬਲ ਟਾਂਕਾ ਲਾਉਣਾ ਪਊਗਾ।
ਹਾਂ, ਕਈ ਵਾਰ ਚਲੋ ਜੇ ਰਹਿ ਵੀ ਜਾਵੇ ਹੈ ਨਾ, ਆਪਾਂ ਸਟਾਰਟਿੰਗ ਦੇ ਵਿੱਚ ਪ੍ਰੈਕਟਿਸ ਕਰਦੇ ਹਾਂ, ਕਈ ਵਾਰ ਆਪਾਂ ਸਪੀਡ ਨਾਲੋਂ ਥੋੜ੍ਹਾ ਜਿਹਾ ਤੇਜ਼ ਫਰੇਮ ਨੂੰ ਘੁਮਾ ਜਾਂਦੇ ਹਾਂ, ਜੇ ਉਹ ਕਿਤੋਂ ਰਹਿ ਵੀ ਜਾਊਗਾ ਨਾ ਖਾਲੀ, ਤਾਂ ਉਹਨੂੰ ਦੁਬਾਰਾ ਤੋਂ ਕ ਕਢਾਈ ਕਰ ਦਿਓ, ਮਤਲਬ ਦੁਬਾਰਾ ਤੋਂ ਟਾਂਕਾ ਲਾ ਦਿਓ।
ਤੇ ਹੁਣ ਆ ਗਿਆ ਆਪਣਾ ਦੂਸਰਾ ਤਰੀਕਾ। ਉਹਦੇ 'ਚ ਆਪਾਂ ਨੇ ਜਿਵੇਂ ਹੁਣ ਆਹ ਰਾਊਂਡ ਸ਼ੇਪ ਬਣਾ ਲਈ
ਹੂੰ ਹੂੰ
ਇਸ ਤਰ੍ਹਾਂ, ਉਹ ਜਿਵੇਂ ਹੁਣ ਆਪਾਂ ਫੁੱਲਾਂ ਦਾ ਡਿਜ਼ਾਈਨ ਬਣਾਵਾਂਗੇ ਹਨਾ, ਉਹਦੇ ਵਾਸਤੇ ਹੁੰਦਾ ਗਾ।
ਹਾਂ ਹਾਂ
ਜਾਂ ਜਿਵੇਂ ਆਪਾਂ ਨੇ ਆਹ ਰਾਊਂਡ ਸਰਕਲ ਆਪਾਂ ਨੇ ਸ਼ੇਡਸ ਵਗੈਰਾ ਭਰਨੀ ਆ ਉਹਦੇ 'ਚ ਫੁੱਲਾਂ 'ਚ।
ਆ ਤੁਸੀਂ ਦੇਖ ਸਕਦੇ ਵੀ ਅਮਨ ਕਿਵੇਂ ਘੁਮਾ ਰਹੀ ਸੀ, ਇਹ ਇੱਦਾਂ ਤੋਂ ਇੱਦਾਂ ਇੱਦਾਂ ਘੁਮਾ ਰਹੇ ਸੀਗੇ।
ਹਾਂ, ਇਹ ਤਾਂ ਆ ਗਿਆ ਆਪਣਾ ਸਿੰਗਲ ਟਾਂਕਾ ਲਾਉਣ ਵਾਲਾ। ਤੇ ਜਿਹੜਾ ਆਪਾਂ ਉਹ ਦੱਸਿਆ ਵੀ ਇਸ ਤਰ੍ਹਾਂ ਫਰੇਮ ਘੁਮਾ ਕੇ ਇਸ ਤਰ੍ਹਾਂ ਵੀ ਉਹ ਗੋਲਾਈ ਕਿਵੇਂ ਬਣੂਗੀ।
ਹੂੰ ਹੂੰ ਹਾਂ ਹਾਂ ਉਹ ਉਹ ਦੱਸ ਦਿਓ ਨਾ। ਹੁਣ ਮੈਂ ਤੁਹਾਨੂੰ ਜ਼ੂਮ ਜ਼ੂਮ ਕਰਕੇ ਦਿਖਾ ਦੇਣਾ।
ਹਾਂ, ਤੇ ਇਹਦੇ ਤੇ ਆਪਾਂ
ਅਮਨ ਨੇ ਦੱਸ ਹੀ ਦਿੱਤਾ ਵੀ ਫਰੇਮ ਨੂੰ ਇੱਦਾਂ ਘੁਮਾਉਣਾ।
ਤੇ ਹੁਣ ਆਪਾਂ ਇਹਨੂੰ ਐਵੇਂ ਘੁਮਾਵਾਂਗੇ
ਹਾਂ, ਅਮਨ ਪਹਿਲਾਂ ਘੁਮਾ ਕੇ ਦਿਖਾ ਦਿਓ, ਫਿਰ ਮੈਂ ਜ਼ੂਮ ਕਰਕੇ ਦਿਖਾ ਦੂੰਗਾ ਨੇੜੇ ਤੋਂ।
ਇਸ ਤਰ੍ਹਾਂ ਸਲੋ, ਪਰ ਇਹ ਕੰਮ ਆਪਾਂ ਨੂੰ ਸਲੋ ਕਰਨ ਵਾਲਾ ਕੰਮ ਹੈ ਇਹ।
ਹਾਂ ਵੀ ਜਿਹੜਾ ਸਰਕਲ ਆਪਣੇ ਉਲੀਕਿਆ ਜ਼ੀਰੋ ਟਾਂਕੇ ਨਾਲ, ਉਹ ਤੋਂ ਬਾਹਰ ਹੀ ਨਾ ਜਾਵੇ। ਆ ਦੇਖੋ ਅਮਨ ਕਿੰਨਾ ਸਲੋ ਸਲੋ ਕਰ ਰਹੇ ਨੇ।
ਆ ਫਰੇਮ ਨੂੰ ਇਦਾਂ ਘੁਮਾ ਰਹੇ ਨੇ ਜਿਵੇਂ ਦੱਸਿਆ ਸੀਗਾ। ਹੁਣ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦਾ ਵੀ ਤੁਸੀਂ ਨੇੜੇ ਤੋਂ ਦੇਖ ਲਓ। ਜਿਵੇਂ ਅਮਨ ਨੇ ਉਹ ਸਰਕਲ ਹਨਾ ਆਊਟਲਾਈਨ ਕੀਤੀ ਹੈ ਜ਼ੀਰੋ ਟਾਂਕੇ ਨਾਲ। ਆਪਾਂ ਵੱਧ ਤੋਂ ਵੱਧ ਕੋਸ਼ਿਸ਼ ਕਰਿਓ ਵੀ ਆਪਾਂ ਇਹਦੇ ਵਿੱਚ ਹੀ ਰਹੀਏ। ਇਹ ਫੁੱਲ ਟਾਂਕੇ ਤੇ ਲਾ ਰਹੀ ਹੈ ਨਾ ਅਮਨ?
ਨਹੀਂ, ਕੱਟ ਤੇ।
ਹੈ ਕੱਟਦੇ ਇਹ?
ਹਾਂ,
ਅੱਛਾ, ਫੁੱਲ ਤਾਂ ਜ਼ਿਆਦਾ ਵੱਡਾ ਹੋਊਗਾ ਨਾ। ਇਹ ਹੌਲੀ ਹੌਲੀ ਅਮਨ ਤਾਂ ਦੱਸ ਰਹੇ ਨੇ ਕਿਉਂਕਿ ਸਟਾਰਟਿੰਗ ਦੇ ਵਿੱਚ ਆਪਾਂ ਨੂੰ ਬਿਲਕੁਲ ਸਲੋ ਕਰਨਾ ਪਊਗਾ। ਵੈਸੇ ਉਹ ਵੀ ਜੇਕਰ ਆਪਾਂ ਵਧੀਆ ਮਾਹਿਰ ਬਣ ਗਏ ਹਨਾ, ਫਿਰ ਵੀ ਜਿਹੜਾ ਸਰਕਲ ਵਾਲੀ ਕਢਾਈ ਆ ਹਨਾ, ਜਿਵੇਂ ਅਮਨ ਕਰ ਰਹੇ ਨੇ, ਉਹ ਤਾਂ ਹਾਂ ਉਹ ਸਲੋ ਹੀ ਕਰਿਆ ਕਰੋ, ਕਿਉਂਕਿ ਥੋੜ੍ਹਾ ਬਰੀਕੀ ਕੰਮ ਆ ਗਿਆ ਨਾ ਗੋਲਾਈ ਦੇ ਵਿੱਚ।
ਇਹ ਤੇ ਥੋੜਾ ਟਾਈਮ ਹੀ ਲੱਗਦਾ।
ਇਹ ਥੋੜ੍ਹਾ ਜਿਹਾ ਜ਼ਿਆਦਾ ਘੁਮਾਉਣਾ ਪਊਗਾ ਉਹਦੇ ਨਾਲ ਜੋੜਨ ਲਈ। ਇਹ ਵੈਰੀ ਗੁੱਡ। ਉਦੋਂ ਬਾਅਦ ਇਹਦੇ ਉੱਤੇ ਆਪਾਂ ਜ਼ੀਰੋ ਟਾਂਕਾ ਕਰਨਾ ਪੈਂਦਾ ਇਹਨੂੰ ਪੱਕਾ ਕਰਨ ਹੈ ਨਾ।
ਹਾਂ,
ਇਹਦੇ ਨਾਲ ਫਿਰ ਐਂ ਵੀ ਕਢਾਈ ਉੱਧੜਦੀ ਨਹੀਂ ਹੈਗੀ।
ਇਹ ਆ ਗਿਆ ਆਪਣਾ ਦੂਸਰਾ ਰੋਟ ਫਰੇਮ ਘੁਮਾਉਣ ਦਾ ਤਰੀਕਾ।
ਹੂੰ ਹੂੰ ਹੁਣ ਕਿਹੜਾ ਦੱਸਣਾ ਹੁਣ?
ਇਹੀ।
ਇਹੀ ਤੁਸੀਂ ਦੇਖ ਸਕਦੇ ਹੁਣ ਅਮਨ ਦੂਜੇ ਪਾਸੇ ਨੂੰ ਘੁਮਾਉਣਗੇ। ਪਹਿਲਾਂ ਇਹ ਇੱਧਰ ਨੂੰ ਘੁਮਾਇਆ ਸੀਗਾ, ਹੁਣ ਐਂ ਨੂੰ ਘੁਮਾਉਣਗੇ।
ਇਹ ਫੁੱਲ ਤੇ ਟਾਂਕਾ, ਇਹ ਟਾਂਕਾ ਫੁੱਲ ਤੇ ਲਾਤਾ ਮੈਂ।
ਹੈਂ, ਇਹ ਫੁੱਲ ਤੇ ਕਰਤਾ ਅਮਨ ਨੇ ਟਾਂਕਾ, ਉਦੋਂ ਜ਼ਿਆਦਾ ਵੱਡਾ। ਮਤਲਬ ਕਹਿਣ ਦਾ ਭਾਵ ਇਹ ਆ ਵੀ ਆਪਾਂ ਫਰੇਮ ਨੂੰ ਦੋਨੇ ਸਾਈਡ ਤੇ ਘੁਮਾ ਕੇ ਇਹ ਕਢਾਈ ਕਰ ਸਕਦੇ ਹਾਂ। ਬਸ ਗੱਲ ਇਹ ਆ ਵੀ ਆਪਾਂ ਨੂੰ ਜਿੱਧਰ ਨੂੰ ਜ਼ਿਆਦਾ ਸੈੱਟ ਲੱਗਦਾ ਨਾ, ਆਪਾਂ ਫਰੇਮ ਨੂੰ ਉੱਧਰ ਘੁਮਾ ਸਕਦੇ ਹਾਂ। ਤੇ ਇਹ ਕਢਾਈ ਹੁੰਦੀ ਆ ਜਦੋਂ ਆਪਾਂ ਨੇ ਕੋਈ ਫੁੱਲ ਬਣਾਉਣਾ, ਫੁੱਲ ਦੇ ਵਿੱਚ ਸ਼ੇਡ ਵਗੈਰਾ ਭਰਨੀ ਆ ਨਾ ਹੁਣ।
ਹਾਂ,
ਹੁਣ ਮੈਂ ਤੁਹਾਨੂੰ ਫਰੇਮ ਤਾਂ ਦੇਖ ਹੀ ਲਿਆ ਹੋਣਾ ਅਮਨ ਕਿੱਧਰ ਨੂੰ ਘੁਮਾ ਰਹੇ ਨੇ, ਤੇ ਹੁਣ ਮੈਂ ਤੁਹਾਨੂੰ ਥੋੜ੍ਹਾ ਜ਼ੂਮ ਕਰਕੇ ਨਾ ਵੀ ਤੁਸੀਂ ਨੇੜੇ ਤੋਂ ਵੀ ਦੇਖ ਲਓ। ਮੈਂ ਤੁਸੀਂ ਦੇਖ ਸਕਦੇ ਹੋ ਜਿਹੜਾ ਇਹ ਤਰੀਕਾ ਨਾ, ਜਿਵੇਂ ਮੈਂ ਹੁਣ ਤੁਹਾਨੂੰ ਪਹਿਲਾਂ ਦੱਸਿਆ, ਮੈਂ ਰਿਪੀਟ ਕਰਕੇ ਦੱਸ ਦਿੰਦਾ ਤੁਹਾਨੂੰ। ਇਹ ਆਪਣਾ ਫੁੱਲਾਂ ਦੀ ਕਢਾਈ ਕਰਨ ਦੇ ਲਈ ਆ। ਜਿਵੇਂ ਆਪਾਂ ਨੇ ਹੈ ਨਾ ਗੋਲ ਸਰਕਲ ਮਾਰ ਕੇ ਉਹਦੇ ਆਲੇ ਦੁਆਲੇ ਫੁੱਲ ਦੀਆਂ ਪੱਤੀਆਂ ਬਣਾਉਣੇ ਹੁੰਦੇ ਨਾ।
ਲਓ ਜੀ।
ਵੈਸੇ ਹੁਣ ਇਹਨੂੰ ਆਪਾਂ ਫੁੱਲ ਦੀ ਸ਼ੇਪ ਵੀ ਦੇ ਸਕਦੇ ਹਾਂ ਇਹਦੇ ਆਲੇ ਦੁਆਲੇ ਉਹ ਬਣਾ ਕੇ ਹੈ ਨਾ, ਜਿਵੇਂ ਪੱਤੀਆਂ ਬਣੀਆਂ ਹੁੰਦੀਆਂ ਨੇ ਹਨਾ।
ਹਾਂ,
ਉਦੋਂ ਬਾਅਦ ਜ਼ੀਰੋ ਟਾਂਕੇ ਨਾਲ ਇਹਨੂੰ ਕਵਰ ਕਰ ਦਿਓ, ਫਿਰ ਕਢਾਈ ਪੱਕੀ ਹੋ ਜਾਂਦੀ ਆ।
ਇਹ ਇਸ ਤਰ੍ਹਾਂ ਫੁੱਲ ਬਣ ਜਾਓ।
ਇਸ ਤਰ੍ਹਾਂ ਫੁੱਲ ਬਣ ਜਾਂਦਾ। ਤੇ ਜਿਹੜਾ ਉੱਤੇ ਫੁੱਲ ਬਣਾ ਦਿੰਦੇ ਆ ਉਹ ਆਪਾਂ ਨੇ ਕੱਟ ਵਰਕ ਦੀ ਉਹ 'ਚੋਂ ਬਣਾਉਣਾ ਵੀ ਜਿੱਦਾਂ ਆਪਾਂ ਕੱਟ ਵਰਕ ਬਣਾਉਣੇ ਹੁੰਦੇ ਆ।
ਇਹਦੇ ਲਈ ਵੀ ਆਪਾਂ ਨੇ ਫਰੇਮ ਉੱਦਾਂ ਜਿਵੇਂ ਆਪਣੀ ਇੰਗਲਿਸ਼ ਵਾਲੀ ਸੀ ਹੁੰਦੀ ਆ ਨਾ, ਸੀ ਟਾਈਪ 'ਚ ਘੁਮਾਉਣਾ, ਇੱਦਾਂ ਇੱਦਾਂ ਇੱਦਾਂ। ਅਤੇ ਉਦੋਂ ਉਦੋਂ ਬਾਅਦ ਅਮਨ ਨੇ ਜਿਹੜਾ ਉਹ ਫਿਲ ਉਹ ਕਰਿਆ ਸੀ ਆਊਟਲਾਈਨ।
ਵੈਸੇ ਤਾਂ ਇਹ ਚੀਜ਼ ਪਹਿਲਾਂ ਬਣਦੀ ਹੁੰਦੀ ਆ, ਆਪਾਂ ਤਾਂ ਫੁੱਲ ਵੈਸੇ ਬਣਾ ਕੇ ਦਿਖਾ ਰਹੇ ਹਾਂ।
ਹਾਂ
ਇਹ ਉੱਪਰ ਉੱਪਰੋਂ ਪਹਿਲਾਂ ਬਣਦਾ ਹੁੰਦਾ ਹੈਗਾ ਤੇ ਵਿੱਚੋਂ ਬਾਅਦ ਚ ਬਣਦਾ ਹੁੰਦਾ ਫੁੱਲ ਕੋਈ ਵੀ ਆ।
ਹਾਂ, ਮਤਲਬ ਅਮਨ ਕਹਿੰਦੇ ਜਿਹੜਾ ਉੱਪਰ ਪੱਤੀਆਂ ਬਣਾ ਰਹੇ ਨੇ ਪਹਿਲਾਂ ਬਣਦੀਆਂ ਹੁੰਦੀਆਂ ਨੇ, ਜਿਹੜਾ ਵਿਚਲਾ ਹਿੱਸਾ ਜਿਹੜਾ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਉਹ ਬਾਅਦ ਵਿੱਚ ਫਿਲ ਹੁੰਦਾ। ਉਹ ਤਾਂ ਵੈਸੇ ਆਪਾਂ ਨੇ ਤੁਹਾਨੂੰ ਫਰੇਮ ਘੁਮਾਉਣ ਦੇ ਤਰੀਕੇ ਵਜੋਂ ਦੱਸਿਆ ਸੀਗਾ। ਵੀ ਕਦੇ ਵੀ ਤੁਸੀਂ ਫੁੱਲ ਬਣਾਓ ਹੈ ਨਾ, ਪਹਿਲਾਂ ਪੱਤੀਆਂ ਨੂੰ ਕਵਰ ਕਰੋ, ਉਸ ਤੋਂ ਬਾਅਦ ਜਿਹੜਾ ਵਿਚਲਾ ਹਿੱਸਾ ਉਹਨੂੰ ਬਾਅਦ ਵਿੱਚ ਫਿਲ ਕਰੋ। ਤੁਸੀਂ ਦੇਖ ਸਕਦੇ ਹੋ ਨਾ ਕਿੰਨਾ ਸੋਹਣਾ ਫੁੱਲ ਬਣ ਰਿਹਾ।
ਪਹਿਲਾਂ ਛੋਟੇ ਟਾਂਕੇ ਤੋਂ ਸ਼ੁਰੂ ਕਰਦੇ ਹਾਂ ਆਪਾਂ ਇੱਥੋਂ, ਕਿਉਂਕਿ ਇਹ ਨੀਚੋਂ ਭਰਿਆ ਹੋਇਆ ਹੈਗਾ, ਤੇ ਹੁਣ ਆਪਾਂ ਇੱਥੇ ਲਿਆ ਕੇ ਐਵੇਂ ਨਾਲ ਮਿਲਾ
ਹੂੰ ਹੂੰ ਹਾਂ, ਛੋਟੇ ਟਾਂਕੇ ਤੋਂ ਤਾਂ ਕਿਉਂਕਿ ਜਿੱਥੋਂ ਇਹ ਸਟਾਰਟ ਕਰਨਾ ਹੁੰਦਾ ਨਾ ਉੱਥੋਂ ਬਰੀਕ ਹੁੰਦਾ, ਜਦੋਂ ਜਦੋਂ ਅੱਗੇ ਨੂੰ ਆਪਾਂ ਜਾਂਦੇ ਆ ਫਿਰ ਟਾਂਕਾ ਵੱਡਾ ਕਰਦੇ ਜਾਂਦੇ ਆਪਾਂ।
ਇਸ ਤਰ੍ਹਾਂ ਆਪਾਂ ਫੁੱਲ ਬਣਾ ਸਕਦੇ ਹਾਂ।
ਹਾਂ, ਇਹਨੂੰ ਵੀ ਆਪਾਂ ਨੂੰ ਉਹਦੇ ਨਾਲ ਕਰਨਾ ਪੈਂਦਾ ਹੁੰਦਾ ਬਾਅਦ 'ਚ ਜ਼ੀਰੋ ਟਾਂਕੇ ਨਾਲ।
ਲਓ ਜੀ, ਸ਼ੇਪ ਆਪਾਂ ਨੇ ਬਰਾਬਰ ਕਰਤੀ।
ਹਾਂ, ਇਹ ਸ਼ੇਪ ਥੋੜ੍ਹੀ ਜਿਹੀ ਹਿੱਲੀ ਹੋਈ ਸੀ ਤਾਂ ਅਮਨ ਨੇ ਥੋੜ੍ਹੀ ਉਹ ਬਰਾਬਰ ਕਰੀ ਆ।
ਤੇ ਜਿਵੇਂ ਹੁਣ ਇਹ ਆਪਾਂ ਫੁੱਲ ਬਣਾਇਆ, ਐਸੇ ਇਸੇ ਤਰੀਕੇ ਨਾਲ ਆਪਾਂ ਫਰੇਮ ਘੁਮਾ ਕੇ ਫੁੱਲ ਬਣਾ ਸਕਦੇ ਆਂਗੇ। ਜਿਵੇਂ ਆਪਾਂ ਨੇ ਆਹ ਵਾਲੀ ਸ਼ੇਪ ਦਾ ਪੱਤੀ ਬਣਾਉਣੀ ਹੋਵੇ ਤਾਂ ਇਹਨੂੰ ਆਪਾਂ, ਕਿਉਂਕਿ ਇਹ ਪੱਤੀਆਂ ਵਾਲੇ ਫੁੱਲ ਜ਼ਿਆਦਾ ਹੁੰਦੇ ਨੇ,
ਆ ਜਿਹੜੇ ਦਿਲ ਟਾਈਪ ਹੁੰਦੇ ਨੇ,
ਹਾਂ ਇਹਨੂੰ ਆਪਾਂ ਐਵੇਂ ਬਣਾ ਸਕਦੇ ਹਾਂ।
ਇਹਨੂੰ ਵੀ ਫਰੇਮ ਉੱਦਾਂ ਹੀ ਘੁਮਾਉਣਾ ਜਿਵੇਂ ਅਮਨ ਨੇ ਦੱਸਿਆ ਸੀ ਤੁਹਾਨੂੰ ਸਰਕਲ ਦੇ ਵਿੱਚ।
ਤੇ ਜਿੱਧਰੋਂ ਆਪਾਂ ਨੇ ਇਹ ਟਾਂਕਾ ਲਾਇਆ ਹੁੰਦਾ ਉਹਦੀ ਨੀਚੇ ਵਾਲੀ ਸ਼ੇਡ ਵੀ ਉੱਧਰੋਂ ਹੀ ਲੈ ਕੇ ਆਉਣੀ ਹੁੰਦੀ ਆ, ਉਸੇ ਸੇਮ ਉਸੇ ਪੋਜੀਸ਼ਨ ਤੇ।
ਹਾਂ, ਨਿਚਲੀ ਸ਼ੇਡ ਵੀ ਉੱਦਾਂ ਹੀ ਦਿਲ ਟਾਈਪ।
ਲਓ ਜੀ, ਇਹ ਆਪਣੀ ਪੱਤੀ ਬਣ ਗਈ ਫੁੱਲ।
ਵੈਸੇ ਇਹ ਤੋਂ ਪਹਿਲਾਂ ਦੀ ਜਿਹੜੀ ਅਸੀਂ ਕਢਾਈ ਵਾਲੀ ਕਲਾਸ ਪਾਈ ਸੀ ਨਾ, ਉਹ ਆਪਾਂ ਨੇ ਡਿਜ਼ਾਈਨ ਸੰਬੰਧੀ ਪਾਈ ਸੀ ਅਤੇ ਉਸ ਤੋਂ ਅਗਲੀ ਆਪਾਂ ਨੇ ਛਾਪੇ ਸੰਬੰਧੀ ਪਾਉਣੀ ਸੀ, ਪਰ ਅਸੀਂ ਨੇ ਸੋਚਿਆ ਵੀ ਫਰੇਮ ਬਾਰੇ ਦੱਸਣਾ ਵੀ ਜ਼ਿਆਦਾ ਜ਼ਰੂਰੀ ਜਾਣਕਾਰੀ ਹੈ, ਕਿਉਂ ਜੇਕਰ ਆਪਾਂ ਨੂੰ ਫਰੇਮ 'ਤੇ ਕੰਟਰੋਲ ਕਰਨਾ ਆਊਗਾ ਤਾਂ ਹੀ ਆਪਾਂ ਕਢਾਈ ਵਧੀਆ ਢੰਗ ਨਾਲ ਕਰਾਂਗੇ, ਤਾਂ ਹੀ ਆਪਾਂ ਡਿਜ਼ਾਈਨ ਵਧੀਆ ਤਰੀਕੇ ਨਾਲ ਬਣਾਵਾਂਗੇ, ਹੈ ਨਾ। ਇਸ ਕਰਕੇ ਅਸੀਂ ਸੋਚਿਆ ਵੀ ਪਹਿਲਾਂ ਆਪਾਂ ਤੁਹਾਨੂੰ ਫਰੇਮ ਬਾਰੇ ਦੱਸਿਆ ਜਾਵੇ ਅਤੇ ਇੱਦਾਂ ਹੀ ਤੁਹਾਨੂੰ ਕਿਸੇ ਕਲਾਸ ਦੇ ਵਿੱਚ ਆਪਾਂ ਤੁਹਾਨੂੰ ਕੱਟ ਵਰਕ ਬਾਰੇ ਵੀ ਦੱਸਾਂਗੇ, ਫੁੱਲਾਂ ਬਾਰੇ ਦੱਸਾਂਗੇ, ਹੈ ਨਾ। ਤੁਹਾਨੂੰ ਸਾਰਾ ਡਿਟੇਲ ਵਿੱਚ ਦੱਸਾਂਗੇ ਜਿੰਨਾ ਜਿੰਨੇ ਦੇ ਵੀ ਅਸੀਂ ਜਾਣਕਾਰ ਹਾਂ। ਅਤੇ ਬਾਕੀ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ ਅਤੇ ਸ਼ੇਅਰ ਕਰਿਆ ਕਰੋ, ਕਿਉਂ ਜਿੰਨਾ ਤੁਸੀਂ ਵੱਧ ਤੋਂ ਵੱਧ ਰਿਸਪੌਂਸ ਦਿਓਗੇ ਸਾਨੂੰ ਵੀ ਉਹਦੇ ਨਾਲ ਮਾਣ ਰਹਿੰਦਾ ਵੀ ਯਾਰ ਆਪਾਂ ਜਿਹੜੀ ਵੀਡੀਓ ਬਣਾਈ ਆ, ਹੈ ਨਾ, ਲੋਕ ਦੇਖ ਰਹੇ ਨੇ, ਉਹਨਾਂ ਦੇ ਕੰਮ ਆ ਰਹੀ ਆ।
ਤੇ ਇਸ ਤਰ੍ਹਾਂ ਜਿਹੜਾ ਆਪਾਂ ਤਰੀਕਾ ਦੱਸਿਆ ਸੀ ਤੁਹਾਨੂੰ, ਜਿਹੜਾ ਦੂਸਰੇ ਵਾਲਾ ਤਰੀਕਾ, ਐਵੇਂ ਆਪਾਂ ਘੁਮਾ ਫਰੇਮ ਘੁਮਾ ਕੇ ਇਹਦੇ 'ਚ ਆਪਾਂ ਐਵੇਂ ਆ ਵੀ ਜੇ ਕਈ ਵਾਰ ਆਪਾਂ ਨੇ ਸਿੰਗਲ ਟਾਂਕੇ 'ਤੇ ਕੰਮ ਕਰਨਾ ਹੋਵੇ ਖੜਾ ਕੇ ਹੈ ਨਾ, ਤਾਂ ਉਹ ਆਪਾਂ ਕਰ ਸਕਦੇ ਹਾਂ। ਜਿਵੇਂ ਕਈ ਵਾਰ ਆਪਾਂ ਨੇ ਇਸ ਤਰੀਕੇ ਦੀ ਪੱਤੀ ਬਣਾਉਣੀ ਹੋਵੇ, ਜੇ ਆਪਾਂ ਨੇ ਫਰੇਮ ਨਹੀਂ ਘੁਮਾਉਣਾ ਤਾਂ ਇਹ ਪੱਤੀ ਇਸ ਤਰ੍ਹਾਂ ਵੀ ਬਣ ਜਾਂਦੀ ਆ। ਅਤੇ ਬਾਕੀ ਇਹ ਪੱਤੀ ਪੱਤੀ ਵੀ ਬਣਾ ਸਕਦੇ ਹਾਂ, ਜਾਂ ਜਿਵੇਂ ਆਪਣੇ ਡਿਜ਼ਾਇਨ ਬਣੇ ਹੋਏ ਹੁੰਦੇ ਨੇ ਇਸ ਤਰ੍ਹਾਂ ਡੰਡੀਆਂ ਵਗੈਰਾ ਦੇ ਆਪਣੇ ਇਹ ਕੰਮ ਆਉਂਦਾ। ਜਿਵੇਂ ਹੁਣ ਆਹ ਡੰਡੀਆਂ ਆਪਾਂ ਨੇ ਘੁਮਾ ਕੇ,
ਉਹ ਜਿਹੜੀ ਕੁੰਡੀ ਟਾਈਪ ਹੁੰਦੀ ਆ ਨਾ,
ਹਾਂ ਇਸ ਤਰ੍ਹਾਂ ਇਹ ਆਪਾਂ ਐਵੇਂ ਬਣਾ ਸਕਦੇ ਹਾਂ। ਫਿਰ ਇਹ ਫਰੇਮ ਨੂੰ ਇਸ ਤਰ੍ਹਾਂ ਘੁਮਾ ਕੇ,
ਜਿਵੇਂ ਅਮਨ ਨੇ ਤੁਹਾਨੂੰ ਫਰੇਮ ਘੁਮਾਉਣ ਦਾ ਤਰੀਕਾ ਦੱਸਿਆ, ਜਿਹੜਾ ਜਿਹੜਾ ਇਹ ਤਰੀਕਾ, ਇਹ ਤਰੀਕੇ ਦੇ ਵਿੱਚ ਆਪਾਂ ਇਹ ਚੀਜ਼ਾਂ ਬਣਾ ਸਕਦੇ ਹਾਂ। ਬਾਕੀ ਹੋਰ ਵੀ ਬਹੁਤ ਕੁਝ ਬਣਾ ਸਕਦੇ ਹਾਂ ਆਪਾਂ, ਉਹ ਵੀ ਤੁਹਾਨੂੰ ਆਪਾਂ ਅੱਗੇ ਦੀ ਅੱਗੇ ਦੱਸਦੇ ਜਾਵਾਂਗੇ।
ਇਹ ਜਿਹੜਾ ਆਹ ਵਾਲਾ ਆਪਾਂ ਨੇ ਤਰੀਕਾ ਦੱਸਿਆ ਸੀ ਵੀ ਸਿੰਪਲ ਆਪਾਂ ਨੇ ਫਰੇਮ ਇਸ ਤਰ੍ਹਾਂ ਘੁਮਾਉਣ ਦਾ, ਵੀ ਇਹਦੇ ਨਾਲ ਆਪਾਂ ਕੀ ਬਣਾ ਸਕਦੇ ਹਾਂ ਹੈ ਨਾ। ਇਹਦੇ ਨਾਲ ਆਪਾਂ ਇਹ ਚੀਜ਼ਾਂ ਬਣਾ ਸਕਦੇ ਹਾਂ, ਪੱਤੀਆਂ ਬਣਾ ਸਕਦੇ ਹਾਂ, ਕੁੰਡੀਆਂ, ਡੰਡੀਆਂ, ਇਹ ਚੀਜ਼ਾਂ ਆਪਾਂ ਇਹਦੇ ਨਾਲ ਐਵੇਂ ਘੁਮਾ ਕੇ ਬਣਾ ਸਕਦੇ ਹਾਂ। ਅਤੇ ਫੁੱਲ ਆਪਾਂ ਇਸ ਤਰ੍ਹਾਂ ਬਣਾ ਸਕਦੇ ਹਾਂ, ਇਸ ਤਰ੍ਹਾਂ ਘੁਮਾ ਕੇ। ਕੋਈ ਵੀ ਆਪਾਂ ਨੇ ਫੁੱਲ ਬਣਾਉਣਾ ਨਾ, ਉਹਦੇ ਵਾਸਤੇ ਆਪਾਂ ਨੂੰ ਐਵੇਂ ਫਰੇਮ ਘੁਮਾਉਣਾ ਆਉਣਾ ਚਾਹੀਦਾ।
ਬਾਕੀ ਉਹ ਕਹੀ ਉਹਨੇ ਉਹ ਤਾਂ ਨਹੀਂ ਕਹਿਣਾ ਵੀ ਫੋਟੋ ਖਿੱਚ ਕੇ ਭੇਜੋ ਸਾਨੂੰ।
ਉਹ ਭੈਣਾਂ ਦੀ ਮਰਜ਼ੀ ਆ, ਜਿਹਨੇ ਕਿਸੇ ਨੇ ਭੇਜਣੀ ਆ ਭੇਜ ਸਕਦੇ।
ਬਾਕੀ ਜਿਹੜੀਆਂ ਭੈਣਾਂ ਹਨਾ ਸਾਡੀ ਵੀਡੀਓ ਦੇਖ ਕੇ ਕਢਾਈ ਸਿੱਖ ਰਹੀਆਂ ਨੇ, ਜਿੰਨਾ ਕੁ ਵੀ ਉਹ ਕਰਦੀਆਂ ਨੇ ਹਨਾ, ਉਹਦੀ ਫੋਟੋ ਖਿੱਚ ਕੇ ਤੁਸੀਂ ਸਾਡੇ ਜਿਹੜਾ WhatsApp number ਅਸੀਂ ਪੋਸਟਰ ਦੇ ਉੱਤੇ ਐਡ ਕਰਦੇ ਹੁੰਦੇ ਨਾ, ਉਹਦੇ 'ਤੇ ਜ਼ਰੂਰ ਭੇਜਿਓ, ਕਿਉਂਕਿ ਉਹਨੂੰ ਦੇਖ ਕੇ ਸਾਨੂੰ ਬਹੁਤ ਮਾਣ ਮਹਿਸੂਸ ਹੁੰਦਾ ਵੀ ਸਾਡੇ ਦੱਸੇ ਮੁਤਾਬਕ ਹੈ ਨਾ ਵੀ ਭੈਣਾਂ ਸਿੱਖ ਰਹੀਆਂ ਨੇ। ਜਿੰਨਾ ਹਾਂ ਜਿੰਨਾ ਵੀ ਹੋਵੇ, ਜਿਹੋ ਜਿਹਾ ਵੀ ਹੋਵੇ, ਮਤਲਬ ਇਹ ਨਹੀਂ ਹੈਗਾ ਵੀ ਅਸੀਂ ਆਸ ਕਰਾਂਗੇ ਵੀ ਤੁਸੀਂ ਬਾਹਲਾ ਸੋਹਣਾ ਹੀ ਬਣਾ ਕੇ ਭੇਜੋ, ਜਿੱਦਾਂ ਦਾ ਵੀ ਹੋਊਗਾ ਤੁਸੀਂ ਕਢਾਈ ਕਰਕੇ ਨਾ ਉਹਦੀ ਫੋਟੋ ਖਿੱਚ ਕੇ।
ਇੱਕ ਭੈਣ ਨੇ ਭੇਜੀਆਂ ਸੀ ਮੈਨੂੰ, ਕਿਉਂਕਿ ਇੱਕ ਟਾਈਮ ਅਸੀਂ ਵੀ ਉਹ ਟਾਈਮ 'ਚ ਲੰਘੇ ਹਾਂ ਜਦੋਂ ਅਸੀਂ ਵੀ ਸਿੱਖਿਆ ਸੀ।
ਹਾਂ, ਉੱਧਰ ਦੇਖ ਲਓ, ਮੈਂ ਪਾਈ ਹੋਈ ਆ ਜਿਹੜੀ ਵੀਡੀਓ ਜਿਹਦੇ ਵਿੱਚ ਮੈਂ ਆਖਿਆ ਸੀ ਮੈਂ ਵੀ ਕਢਾਈ ਸਿੱਖੂੰਗਾ, ਮੈਂ ਕਿੰਨਾ ਕੁ ਵਧੀਆ ਕੀਤਾ ਸੀਗਾ। ਚਲੋ ਜੀ, ਤੁਸੀਂ ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਸਾਡਾ ਤਰੀਕਾ ਤੁਹਾਨੂੰ ਕਿੱਦਾਂ ਦਾ ਲੱਗਿਆ। ਸਾਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਜਾਣਕਾਰੀ ਕਿੱਦਾਂ ਦੀ ਲੱਗੀ, ਕੀ ਤੁਹਾਡੇ ਜਾਣਕਾਰੀ ਕੰਮ ਦੀ ਹੈਗੀ ਸੀ, ਤੁਹਾਨੂੰ ਫਰੇਮ ਬਾਰੇ ਜਾਣਕਾਰੀ ਵਧੀਆ ਲੱਗੀ ਤਾਂ ਤੁਸੀਂ ਲਾਈਕ ਜ਼ਰੂਰ ਕਰਿਓ ਅਤੇ ਸਾਨੂੰ ਕਮੈਂਟ ਕਰਕੇ ਵੀ ਦੱਸਿਓ। ਅਤੇ ਅਗਲੀ ਕਲਾਸ ਵਿੱਚ ਵੀ ਅਸੀਂ ਤੁਹਾਡੇ ਲਈ ਵਧੀਆ ਜਾਣਕਾਰੀ ਲੈ ਕੇ ਆਵਾਂਗੇ। ਜਿਵੇਂ ਇਸ ਤੋਂ ਪਹਿਲਾਂ ਵਾਲੀ ਕਲਾਸ ਦੀ ਜਿਹੜੀ ਵੀਡੀਓ ਪਾਈ ਸੀ ਨਾ, ਉਹਦੇ ਵਿੱਚ ਆਪਾਂ ਡਿਜ਼ਾਈਨ ਸੰਬੰਧੀ ਦੱਸਿਆ ਸੀਗਾ ਵੀ ਡਿਜ਼ਾਈਨ ਆਪਾਂ ਟਰੇਸ ਪੇਪਰ ਉੱਤੇ ਕਿਵੇਂ ਉਤਾਰਨਾ, ਕਿਵੇਂ ਉਹਦੇ ਵਿੱਚ ਗਲੀਆਂ ਕਰਨੀਆਂ ਨੇ। ਅਤੇ ਮੈਂ ਤੁਹਾਨੂੰ ਜਿਵੇਂ ਪਿਛਲੀ ਵੀਡੀਓ ਵਿੱਚ ਕਿਹਾ ਸੀਗਾ ਵੀ ਅਗਲੀ ਕਲਾਸ ਦੇ ਵਿੱਚ ਆਪਾਂ ਤੁਹਾਨੂੰ ਸੂਟ ਉੱਤੇ ਡਿਜ਼ਾਈਨ ਛਾਪਣਾ ਦੱਸਾਂਗੇ, ਪਰ ਅਮਨ ਕਹਿੰਦੇ ਵੀ ਉਦੋਂ ਪਹਿਲਾਂ ਆਪਾਂ ਫਰੇਮ ਬਾਰੇ ਦੱਸੀਏ, ਕਿਉਂਕਿ ਜੇਕਰ ਆਪਾਂ ਫਰੇਮ ਨੂੰ ਕੰਟਰੋਲ ਕਰਨਾ ਸਿੱਖਾਂਗੇ ਨਾ ਤਾਂ ਕਢਾਈ ਵਧੀਆ ਢੰਗ ਨਾਲ ਆਪਾਂ ਕਰ ਸਕਦੇ ਹਾਂ, ਫੁੱਲਾਂ ਦੀ ਕਢਾਈ ਕਰ ਸਕਦੇ ਹਾਂ। ਅਤੇ ਸਾਨੂੰ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਨੇ ਵੀ ਜਾਣਕਾਰੀ ਕਿੱਦਾਂ ਦੀ ਲੱਗੀ। ਅਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਸਬਸਕ੍ਰਾਈਬ ਨਹੀਂ ਕਰਿਆ, ਸੌਰੀ, ਉਹ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਬੈਲ ਆਈਕਨ ਨੂੰ ਵੀ ਦੱਸ ਦੱਬਿਓ ਅਤੇ ਵੀਡੀਓ ਨੂੰ ਸ਼ੇਅਰ ਵੀ ਕਰਿਓ। ਹਾਂ, ਜੇਕਰ ਕੋਈ ਗਲਤੀ ਹੋ ਗਈ ਵੀ ਤਾਂ ਛੋਟਾ ਵੀਰ ਸਮਝ ਕੇ ਮੈਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।